ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸ਼ਬਦ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਸਾਧ ਸੰਗਤ, ਚੱਲ ਰਹੀ ਲੜੀਵਾਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਵਿਚਾਰ ਦੇ ਅੰਦਰ ਅੱਜ ਜੋ ਆਪ ਜੀ ਨੇ ਸ਼ਬਦ ਸਰਵਨ ਕੀਤਾ ਹੈ, ਸ਼ਹੀਦਾਂ ਦੇ ਸਰਤਾਜ, ਮਾਨਵਤਾ ਦੇ ਰਹਿਬਰ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਅੰਮ੍ਰਿਤ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਭੈਰੋ ਰਾਗ ਦੇ ਅੰਦਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਗਿਆਰਾਂ ਸੌ ਸੰਤਾਲੀ ਉੱਤੇ ਸੁਭਾਏਮਾਨ ਹੈ। ਮੈਂ ਲੰਗਰ ਦੇ ਵਿੱਚ ਖਾਸ ਕਰਕੇ ਬੇਨਤੀ ਕਰਾਂਗਾ, ਜਿਹੜੇ ਵੀਰ ਨਾਮ ਸਿਮਰਨ ਕਰ ਰਹੇ ਨੇ, ਥੋੜ੍ਹਾ ਜਿਹਾ ਜੇ ਹੌਲੀ ਆਵਾਜ਼ ਦੇ ਵਿੱਚ ਜਾਂ ਉਹਨਾਂ ਨੂੰ ਬੇਨਤੀ ਕਰ ਦਿੱਤੀ ਜਾਏ, ਕਿਉਂਕਿ ਥੋੜ੍ਹੀ ਡਿਸਟਰਬੈਂਸ ਹੋ ਰਹੀ ਹੈ। ਗੁਰੂ ਸਾਹਿਬ ਜੀ ਨੇ ਅੱਜ ਦੇ ਸ਼ਬਦ ਦੇ ਅੰਦਰ ਜ਼ਿਕਰ ਕੀਤਾ ਹੈ ਕਿ ਸੂਖ ਸਹਿਜ ਆਨੰਦ ਲਹੋ, ਰਹਾਉ ਦੀਆਂ ਤੁਕਾਂ ਨੇ, ਹੇ ਭਾਈ, ਜ਼ਿੰਦਗੀ ਦੇ ਅੰਦਰ ਸਾਰੇ ਸੁੱਖ, ਸਹਿਜ ਦਾ ਮਤਲਬ ਹੈ ਆਤਮਾ ਦੀ ਅਡੋਲਤਾ, ਆਨੰਦ ਦਾ ਮਤਲਬ ਹੈ ਉਹ ਅਵਸਥਾ ਜਿੱਥੇ ਜਾ ਕੇ ਕਦੇ ਵੀ ਫਿਰ ਜੀਵਨ ਦੇ ਵਿੱਚ ਗਮ ਨਹੀਂ ਵਿਆਪਦਾ। ਤੇ ਹਜ਼ੂਰ ਕਹਿੰਦੇ ਨੇ ਉਹ ਆਨੰਦ ਨੂੰ ਪ੍ਰਾਪਤ ਕਿਵੇਂ ਕੀਤਾ ਜਾ ਸਕਦਾ ਹੈ? ਸਾਧ ਸੰਗਤ ਪਾਈਐ ਵਡਭਾਗੀ। ਅਸਲ ਵਿੱਚ ਸੰਗਤ ਵੱਡਿਆਂ ਭਾਗਾਂ ਦੇ ਨਾਲ ਮਿਲਦੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਜਿਹਨੂੰ ਸੰਗਤ ਕਿਹਾ ਗਿਆ ਨਾ, ਇੱਕ ਵਾਰੀ ਅਸੀਂ ਫਿਜ਼ੀਕਲੀ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਬਹਿੰਦੇ ਹਾਂ, ਇਹ ਅਸਲ ਦੇ ਵਿੱਚ ਸਾਡੀ ਬਿਗਨਿੰਗ ਹੁੰਦੀ ਹੈ ਵੀ ਅਸੀਂ ਸੰਗਤ ਦੀ ਅਵਸਥਾ ਨੂੰ ਕਿਵੇਂ ਪ੍ਰਾਪਤ ਕਰਨਾ ਹੈ। ਗੁਰੂ ਸਾਹਿਬ ਜੀ ਨੇ ਬਾਣੀ ਦੇ ਅੰਦਰ ਜ਼ਿਕਰ ਕੀਤਾ ਹੈ ਕਿ ਗੁਰ ਸਭਾ ਏਵ ਨਾ ਪਾਈਐ, ਨਾ ਨੇੜੈ ਨਾ ਦੂਰ, ਨਾਨਕ ਸਤਿਗੁਰ ਤਾਂ ਮਿਲੈ ਜਾਂ ਮਨ ਰਹੈ ਹਦੂਰ। ਜਦੋਂ ਮਨ ਗੁਰੂ ਦੀ ਹਜ਼ੂਰੀ ਦੇ ਵਿੱਚ ਰਹਿਣਾ ਸਿੱਖ ਜਾਏ। ਆ ਵੇਖੋ, ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਆਉਂਦੇ ਆ ਨਾ, ਬਾਹਰ ਬੰਦਾ ਭਾਵੇਂ ਕਈ ਵਾਰੀ ਕਈ ਕਿਸਮ ਦੇ ਵਿਤਕਰਿਆਂ ਦੇ ਨਾਲ ਭਰਿਆ ਹੁੰਦਾ ਹੈ, ਪਰ ਸਿਆਣਾ ਬੰਦਾ ਆ ਕੇ ਜਿਵੇਂ ਸੰਗਤ ਦੇ ਵਿੱਚ ਸਾਰੇ ਇੱਕ ਬਰਾਬਰ ਹੁੰਦੇ ਨੇ, ਕੋਈ ਕਾਸਟਿਜ਼ਮ ਨਹੀਂ ਰਹਿੰਦਾ, ਕੋਈ ਜੈਂਡਰ ਡਿਸਕ੍ਰਿਮੀਨੇਸ਼ਨ ਨਹੀਂ ਹੈ, ਸਾਰਿਆਂ ਨੂੰ ਅਸੀਂ ਗੁਰਦੁਆਰੇ ਦੇ ਵਿੱਚ ਇਕੁਅਲ ਟਰੀਟ ਕਰਦੇ ਹਾਂ। ਸੰਗਤ ਉਦੋਂ ਹੈ ਜਦੋਂ ਅਸੀਂ ਸਮਾਜ ਦੇ ਵਿੱਚ ਵੀ ਰਹਿੰਦਿਆਂ ਹੋਇਆਂ, ਪਰਿਵਾਰ ਦੇ ਵਿੱਚ ਵੀ ਰਹਿੰਦਿਆਂ ਹੋਇਆਂ ਇਹ ਮਹਿਸੂਸ ਕਰਨੇ ਆ ਵੀ ਰੱਬ ਸਾਡੇ ਅੰਗ ਸੰਗ ਹੈ, ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਜਿਵੇਂ ਬਾਹਰ ਬੰਦਾ ਝੂਠ ਬੋਲਦਾ ਹੋਵੇ, ਧੋਖਾ ਕਰਦਾ ਹੋਵੇ, ਪਰ ਸਿਆਣਾ ਬੰਦਾ ਧਾਰਮਿਕ ਸਥਾਨ ਤੇ ਆ ਕੇ ਗੁਰੂ ਦੇ ਅੱਗੇ ਝੂਠ ਨਹੀਂ ਬੋਲਣਾ ਚਾਹੁੰਦਾ। ਮੈਂ ਸਿਆਣਾ ਬੰਦਾ ਸ਼ਬਦ ਵਰਤ ਰਿਹਾ ਕਿਉਂਕਿ ਕਈ ਵਾਰੀ ਧਾਰਮਿਕ ਸਥਾਨਾਂ ਤੋਂ ਵੀ ਝੂਠ ਦਾ, ਕਰਮਕਾਂਡਾਂ ਦਾ, ਅੰਧ ਵਿਸ਼ਵਾਸਾਂ ਦੇ ਵਿੱਚ ਜਾਂ ਝਾਂਸੇ ਦੇ ਵਿੱਚ ਲੈ ਕੇ ਬਹੁਤ ਥਾਵਾਂ ਦੇ ਉੱਤੇ ਗੁੰਮਰਾਹ ਵੀ ਕੀਤਾ ਜਾਂਦਾ। ਤੇ ਸਾਰੇ ਧਾਰਮਿਕ ਸਥਾਨ ਸੱਚ ਦਾ ਜੋ ਰੋਲ ਪਲੇ ਕਰਨਾ ਚਾਹੀਦਾ ਹੈ ਸਚਿਆਰ ਬੰਦੇ ਦਾ, ਉਹ ਨਹੀਂ ਕਰ ਰਹੇ। ਇਸ ਕਰਕੇ ਮੈਂ ਅਰਜ਼ ਕਰਨਾ ਵੀ ਸਿਆਣਾ ਬੰਦਾ ਘੱਟੋ ਘੱਟ ਧਾਰਮਿਕ ਸਥਾਨ ਤੇ ਆ ਕੇ ਝੂਠ ਨਹੀਂ ਬੋਲਦਾ, ਕਿਸੇ ਨਾਲ ਜਿਹੜਾ ਫਰੇਬ ਨਹੀਂ ਕਰਦਾ, ਠੱਗੀ ਨਹੀਂ ਕਰਦਾ। ਇਸੇ ਤਰ੍ਹਾਂ ਜਦੋਂ ਬਾਹਰ ਅਸੀਂ ਦੁਨੀਆ ਦੇ ਵਿੱਚ ਵਿਚਰਦਿਆਂ ਹੋਇਆਂ ਵੀ ਸੱਚ ਤੇ ਪਹਿਰਾ ਦਿੰਦੇ ਹਾਂ ਤੇ ਸਮਝ ਲੈਂਦੇ ਹਾਂ ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸੰਭਾਲੇ, ਉਦੋਂ ਅਸੀਂ ਗੁਰੂ ਦੀ ਸੰਗਤ ਕਰ ਰਹੇ ਹੁੰਦੇ ਹਾਂ, ਅਸਲ ਦੇ ਵਿੱਚ ਉਹ ਅਵਸਥਾ ਹੈ। ਇਸੇ ਤਰ੍ਹਾਂ ਬਾਹਰ ਭਾਵੇਂ ਬੰਦਾ ਨਸ਼ੇ ਕਰਦਾ ਹੋਵੇ, ਪਰ ਸਿਆਣਾ ਬੰਦਾ ਗੁਰਦੁਆਰੇ ਦੇ ਵਿੱਚ ਨਸ਼ੇ ਕਰਕੇ ਨਹੀਂ ਆਏਗਾ। ਭਾਵੇਂ ਕਿਸੇ ਵੀ ਕਿਸਮ ਦਾ ਨਸ਼ਾ ਹੋਵੇ, ਅਲਕੋਹਲ ਹੋਵੇ ਜਾਂ ਤੰਬਾਕੂ ਵਗੈਰਾ ਹੋਰ ਜਿਹੜੇ ਨਸ਼ੇ ਨੇ, ਟੋਟਲੀ ਗੁਰਦੁਆਰੇ ਦੇ ਵਿੱਚ ਪ੍ਰੋਹਿਬਿਟਿਡ ਹੁੰਦੇ ਨੇ, ਵੀ ਸਖਤ ਮਨਾਹੀ ਹੁੰਦੀ ਹੈ। ਸੇਮ ਜਦੋਂ ਅਸੀਂ ਵੀ ਘਰਾਂ ਦੇ ਵਿੱਚ ਵਿਚਰਦੇ ਹਾਂ, ਕਿਸੇ ਪਾਰਟੀ ਦੇ ਵਿੱਚ ਦੋਸਤਾਂ ਮਿੱਤਰਾਂ ਦੇ ਨਾਲ, ਅਸੀਂ ਗੁਰੂ ਸਾਹਿਬ ਜੀ ਦੇ ਸ਼ਬਦ ਨੂੰ ਜਿਹੜੀ ਪ੍ਰੈਫਰੈਂਸ ਦਿੰਦੇ ਹਾਂ, ਜਿਹੜੀ ਖਾਸ ਕਰਕੇ ਗੁਰੂ ਸਾਹਿਬ ਜੀ ਦੇ ਸ਼ਬਦ ਦੇ ਮੁਤਾਬਕ ਚੱਲ ਕੇ ਉਦੋਂ ਵੀ ਨਸ਼ਾ ਨਹੀਂ ਕਰਦੇ, ਇਹਦਾ ਮਤਲਬ ਅਸੀਂ ਸੰਗਤ ਉਦੋਂ ਕਰ ਰਹੇ ਹੁੰਦੇ ਹਾਂ। ਇਸੇ ਤਰ੍ਹਾਂ ਵੈਸੇ ਤਾਂ ਜਿਹੜੀ ਇਹ ਅਵਸਥਾ ਹੈ ਵੀ ਸੰਗਤ ਪਾਈਐ ਵਡਭਾਗੀ, ਜਿਹਨੂੰ ਗੁਰੂ ਸਾਹਿਬ ਜੀ ਨੇ ਕਿਹਾ ਨਾ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਵੱਡਿਆਂ ਭਾਗਾਂ ਦੇ ਨਾਲ ਹਰ ਸੰਗਤ ਦਾ ਮਤਲਬ ਹੈ ਰੱਬ ਸਾਡੇ ਲਈ ਕੀ ਹੈ? ਗੁਰਬਾਣੀ ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਤੇ ਗੁਰਬਾਣੀ ਦੇ ਜਿੰਨੇ ਵੀ ਮੋਰਲ ਵੈਲਿਊਜ਼ ਨੇ ਨਾ, ਐਥਿਕਸ ਨੇ, ਜਿੰਨੀ ਵੀ ਰਹਿਤ ਮਰਿਆਦਾ, ਟੋਟਲ ਜਿਹੜਾ ਡਿਸਿਪਲਨ ਹੈ, ਉਹ ਸਮਝ ਲਓ ਰੱਬ ਦੇ ਰੂਪ ਦੇ ਵਿੱਚ ਸਾਨੂੰ ਗੁਰੂ ਸਾਹਿਬ ਜੀ ਨੇ ਸਾਡੇ ਸਾਹਮਣੇ ਰੱਖਿਆ। ਉਸ ਵਿਚਾਰਧਾਰਾ ਦੀ, ਆਈਡੀਓਲੋਜੀ ਦੀ ਸੰਗਤ ਕਰਨੀ ਅਸਲ ਦੇ ਵਿੱਚ ਵਡਭਾਗੀ ਹਰ ਸੰਗਤ ਪਾਵੈ ਹੈ। ਤੁਸੀਂ ਵੇਖੋ, ਹਿੰਦੁਸਤਾਨ ਦੇ ਵਿੱਚ ਨਾ ਸਭ ਤੋਂ ਜ਼ਿਆਦਾ ਰਿਲੀਜੀਅਸ ਕੰਟਰੀ ਕਿਹਾ ਜਾਂਦਾ ਆਮ ਕਰਕੇ। ਹਜ਼ਾਰਾਂ ਲੋਕ ਨੇ ਮੰਦਰਾਂ ਦੇ ਵਿੱਚ ਜਾ ਰਹੇ ਨੇ, ਮੌਸਕ ਦੇ ਵਿੱਚ ਜਾ ਰਹੇ ਨੇ, ਆਪਾਂ ਵੀ ਗੁਰਦੁਆਰਿਆਂ ਦੇ ਵਿੱਚ ਆਉਂਦੇ ਹਾਂ, ਚਰਚਿਸ ਦੇ ਵਿੱਚ ਲੋਕ ਜਾਂਦੇ ਨੇ। ਤੇ ਜਦੋਂ ਕਿਧਰੇ ਆਮ ਕਰਕੇ ਲੋਕਾਂ ਦੀ, ਉੱਥੇ ਜਾਣ ਵਾਲਿਆਂ ਦੀ, ਰਿਚੁਅਲਸ ਕਰਨ ਵਾਲਿਆਂ ਦੀ ਭੀੜ ਵੇਖਨੇ ਆ, ਤੇ ਇਸ ਤਰ੍ਹਾਂ ਲੱਗਦਾ ਵੀ ਬੰਦੇ ਬਹੁਤ ਜ਼ਿਆਦਾ ਧਾਰਮਿਕ ਹੋਣਗੇ। ਪਰ ਜਦੋਂ ਸਿਸਟਮ ਦੇ ਵਿੱਚ ਵੇਖਿਆ ਜਾਂਦਾ, ਜਿਹੜਾ ਬੰਦਾ ਪਰਿਵਾਰ ਦੇ ਵਿੱਚ ਵਿਚਰ ਰਿਹਾ ਉਹ ਕਿੰਨਾ ਲਾਲਚੀ ਹੈ ਜਾਂ ਫਰੇਬੀ ਹੈ। ਭਾਵੇਂ ਪੋਲੀਟੀਕਲ ਸਿਸਟਮ ਹੋਵੇ, ਭਾਵੇਂ ਸਾਡਾ ਸਮਾਜ ਹੈ ਜਿਹਦੇ ਵਿੱਚ ਬੇਈਮਾਨੀ ਹੈ, ਦੂਸਰੇ ਨੂੰ ਧੋਖਾ ਦੇਣਾ ਹੈ, ਹੰਕਾਰ ਦਾ ਬੋਲਬਾਲਾ ਹੈ, ਵਾਇਲੈਂਸ ਵਾਪਰਦਾ, ਲੁੱਟਾਂ ਖੋਹਾਂ ਜਿਹੜੀਆਂ ਵਾਪਰਦੀਆਂ, ਤੇ ਉਹ ਜਿਹੜੇ ਅੰਕੜੇ ਕੱਢੇ ਜਾਣ ਤੇ ਲੱਗਦਾ ਵੀ ਬੰਦਾ ਧਾਰਮਿਕ ਕੋਈ ਨਹੀਂ, ਅਸਲ ਦੇ ਵਿੱਚ ਫਰੇਬ ਜਿਹੜੇ ਲੋਕ ਕਰਦੇ ਨੇ ਧਰਮ ਦੇ ਨਾਂ ਤੇ। ਤੇ ਗੁਰੂ ਸਾਹਿਬ ਅਸਲ ਦੇ ਵਿੱਚ ਉਹਨਾਂ ਨੂੰ ਹੀ ਧਾਰਮਿਕ ਕਹਿੰਦੇ ਨੇ ਜਿਨ੍ਹਾਂ ਨੇ ਇੱਥੋਂ ਵਿਚਾਰਧਾਰਾ ਗੁਰਬਾਣੀ ਦੀ ਲੈ ਕੇ ਪਰਮਾਨੈਂਟਲੀ ਉਹਨੂੰ ਆਪਣੇ ਜੀਵਨ ਦੇ ਵਿੱਚ ਅਪਣਾ ਲਿਆ ਔਰ ਸਿੱਖ ਲਿਆ ਵੀ ਸੰਗਤ ਦੇ ਵਿੱਚ ਕਿਵੇਂ ਵਿਚਰਨਾ ਹੈ। ਇਸ ਕਰਕੇ ਗੁਰੂ ਸਾਹਿਬ ਜੀ ਇੱਕ ਖਾਸ ਅਵਸਥਾ ਨੂੰ, ਸਟੇਟ ਆਫ ਮਾਈਂਡ ਨੂੰ ਕਹਿੰਦੇ ਨੇ ਵੀ ਵੱਡਿਆਂ ਭਾਗਾਂ ਦੇ ਨਾਲ ਸੰਗਤ ਦੀ ਪ੍ਰਾਪਤੀ ਹੁੰਦੀ ਹੈ। ਗੁਰਮੁਖ ਹਰ ਹਰ ਨਾਮ ਕਹੋ, ਗੁਰੂ ਦੇ ਰਾਹੀਂ ਹੀ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਕਿਹਾ ਜਾ ਸਕਦਾ। ਕਹਿਣ ਦਾ ਮਤਲਬ ਆਪਣੀ ਸਾਰਾ ਜਿਹੜਾ ਲਾਈਫ ਸਟਾਈਲ ਨਾ ਗੁਰੂ ਦੇ ਮੁਤਾਬਕ ਕਰਕੇ। ਨਹੀਂ ਤੇ ਹੁਣੇ ਰਾਗੀ ਸਿੰਘਾਂ ਕੋਲੋਂ ਆਪ ਜੀ ਸ਼ਬਦ ਸਰਵਣ ਕਰ ਰਹੇ ਸੀ, ਗੁਰੂ ਸਾਹਿਬ ਜੀ ਬੜੇ ਸਟ੍ਰੇਟ ਫਾਰਵਰਡ ਕਹਿੰਦੇ ਨੇ ਵੀ ਰੱਬ ਰੱਬ ਕਰਨ ਵਾਲਿਆਂ ਦੀ ਕਮੀ ਨਹੀਂ, ਰਾਮ ਰਾਮ ਕਰਦਾ ਸਭ ਜੱਗ ਫਿਰੇ, ਰਾਮ ਨਾ ਪਾਇਆ ਜਾਏ। ਰਾਮ ਰਾਮ ਕਰਦਾ ਸਾਰਾ ਜਗਤ ਫਿਰਦਾ, ਪਰ ਰਾਮ ਨੂੰ ਉਹਨਾਂ ਨੇ ਪ੍ਰਾਪਤ ਨਹੀਂ ਅਸਲ ਦੇ ਵਿੱਚ ਕੀਤਾ। ਹਰ ਹਰ ਕਰੈ ਨਿਤ ਕਪਟ ਕਮਾਵੈ, ਹਿਰਦਾ ਸ਼ੁੱਧ ਨਾ ਹੋਏ। ਨਾਲੇ ਹਰੀ ਹਰੀ ਵੀ ਕਰ ਰਹੇ ਨੇ ਰੋਜ਼, ਤੇ ਰੋਜ਼ ਹੀ ਕਪਟ ਵੀ ਕਰ ਰਹੇ ਨੇ, ਦੂਜਿਆਂ ਨੂੰ ਧੋਖਾ ਵੀ ਦੇ ਰਹੇ ਨੇ, ਚੀਟਿੰਗ ਵੀ ਜਿਹੜੀ ਚੱਲਦੀ ਹੈ। ਤੇ ਇਸ ਤਰ੍ਹਾਂ ਗੁਰੂ ਸਾਹਿਬ ਜੀ ਕਹਿੰਦੇ ਨੇ ਬੰਦੇ ਦਾ ਹਿਰਦਾ ਸਾਫ਼ ਨਹੀਂ ਹੋ ਸਕਦਾ। ਇਸ ਕਰਕੇ ਅੱਜ ਦੇ ਸ਼ਬਦ ਦੇ ਅੰਦਰ ਜ਼ਿਕਰ ਕੀਤਾ ਵੀ ਗੁਰੂ ਦੇ ਅਨੁਸਾਰ ਹੀ ਜਿਹੜਾ ਜੀਵਨ ਬਤੀਤ ਕਰਨਾ ਹੈ ਨਾ, ਤੇ ਅਸਲ ਵਿੱਚ ਉਹ ਅਕਾਲ ਪੁਰਖ ਵਾਹਿਗੁਰੂ ਦੀ ਭਗਤੀ ਦੇ ਵਿੱਚ ਲੀਨ ਹੋਣਾ ਹੈ। ਤੇ ਇਸ ਕਰਕੇ ਗੁਰੂ ਸਾਹਿਬ ਜੀ ਨੇ ਜ਼ਿਕਰ ਕੀਤਾ, ਤਾਂ ਜ਼ਿੰਦਗੀ ਦੇ ਵਿੱਚ ਪਰਮਾਨੈਂਟ ਸੁੱਖ ਪੈਦਾ ਹੋਏਗਾ, ਸਟੇਬਿਲਿਟੀ ਆਫ ਮਾਈਂਡ ਹੋਏਗਾ ਜਾਂ ਆਨੰਦ ਦੀ, ਪਰਮ ਆਨੰਦਾਂ ਦੀ ਜਿਹੜੀ ਪ੍ਰਾਪਤੀ ਹੋਏਗੀ। ਤੇ ਗੁਰੂ ਸਾਹਿਬ ਜੀ ਨੇ ਆਰੰਭਤਾ ਦੇ ਸ਼ਬਦ ਜਿਹੜੇ ਬੰਦ ਦੀ ਆਪਾਂ ਵਿਆਖਿਆ ਕੱਲ੍ਹ ਪਿਛਲੇ ਦੀਵਾਨ ਦੇ ਵਿੱਚ ਸਰਵਨ ਕੀਤੀ ਹੈ। ਹਜ਼ੂਰ ਕਹਿੰਦੇ ਨੇ ਹੋਰ ਕੋਈ ਢੰਗ ਨਹੀਂ ਜਿਹੜਾ ਜ਼ਿੰਦਗੀ 'ਚ ਸੁੱਖ ਪੈਦਾ ਕਰਦਾ ਏ। ਸੁਖ ਨਾਹੀ ਬਹੁਤਾ ਧਨ ਖਾਟੇ, ਬਹੁਤਾ ਧਨ ਦੌਲਤ ਖੱਟਣ ਨਾਲ ਵੀ ਸੁੱਖ ਪ੍ਰਾਪਤ ਨਹੀਂ ਹੋ ਸਕਦਾ। ਸੁਖ ਨਾਹੀ ਪੇਖੇ ਨਿਤ ਨਾਟੇ, ਨਿਰਤ ਦਾ ਮਤਲਬ ਹੈ ਡਾਂਸ, ਜਿਹੜਾ ਕਈ ਕਿਸਮ ਦੇ ਨਾਚ ਵੇਖਣ ਦੇ ਨਾਲ, ਨਾਟੇ ਦਾ ਮਤਲਬ ਨਾਟਕ ਜਾਂ ਅਸੀਂ ਮੂਵੀਜ਼, ਵੈਬ ਸੀਰੀਜ਼ ਬੰਦੇ ਨੇ ਹੋਰ ਨੋ ਡਾਊਟ ਵੀ ਕੁਝ ਕਿਸੇ ਨੂੰ ਇਨਸਪੀਰੇਸ਼ਨ ਦੇਣ ਵਾਸਤੇ ਗਿਆਨ ਤੇ ਆਧਾਰਿਤ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਹੋ ਸਕਦੀਆਂ ਵੀ ਜਿਨ੍ਹਾਂ ਦੇ ਵਿੱਚ ਅਸ਼ਲੀਲਤਾ ਨਾ ਹੋਵੇ, ਲੋਕਾਂ ਨੂੰ ਗੁੰਮਰਾਹ ਨਾ ਕੀਤਾ ਹੋਵੇ, ਕਮਰਸ਼ੀਅਲਾਈਜ਼ ਨਾ ਕਰਕੇ ਲੋਕਾਂ ਕੋਲੋਂ ਕੇਵਲ ਪੈਸਾ ਨਾ ਲਿਆ ਜਾਏ। ਜੇ ਕਿਧਰੇ ਚੰਗੇ ਤਰੀਕੇ ਨਾਲ ਜਿਹੜਾ ਇਸ ਤਰ੍ਹਾਂ ਕੁਝ ਮੈਸੇਜ ਸਮਾਜ ਨੂੰ ਕਨਵੇ ਕੀਤਾ ਜਾਂਦਾ, ਤੇ ਜਿਵੇਂ ਓ ਮਾਈ ਗਾਡ ਜਾਂ ਇਸ ਤਰ੍ਹਾਂ ਦੀ ਪੀਕੇ ਮੂਵੀ, ਹਾਲਾਂਕਿ ਉਹਦੇ ਵਿੱਚ ਵੀ ਬਹੁਤ ਸਾਰੇ ਸੀਨ ਇਸ ਤਰ੍ਹਾਂ ਦੇ ਹੋ ਸਕਦੇ ਨੇ ਜਿਹਨੂੰ ਕਮਰਸ਼ੀਅਲਾਈਜ਼ ਕੀਤਾ ਜਾ ਗਿਆ ਹੁੰਦਾ, ਪਰ ਬਹੁਤ ਸਾਰੇ ਸਮਾਜਿਕ ਇਸ਼ੂ ਲੈ ਕੇ ਜਾਂ ਪੋਲੀਟੀਕਲ ਇਸ਼ੂ ਲੈ ਕੇ ਜਾਂ ਸਮਾਜ ਨੂੰ ਸੁਧਾਰਨ ਦੇ ਜਿਹੜੇ ਭਾਵਨਾ ਦੇ ਨਾਲ ਜੇ ਕੋਈ ਆਉਂਦਾ, ਫਿਰ ਹੋ ਸਕਦਾ ਉਹ ਕੋਈ ਸਮਾਜ ਨੂੰ ਸਿੱਖਿਆ ਦੇ ਦੇ। ਨਹੀਂ ਤੇ ਆਮ ਤੌਰ ਤੇ ਵੈਸੇ ਹਰ ਚੀਜ਼ ਕਮਰਸ਼ੀਅਲਾਈਜ਼ ਹੋਈ ਹੈ, ਤੁਹਾਨੂੰ ਪਤਾ ਹੈ, ਭਾਵੇਂ ਮੈਡੀਕਲ ਦੁਨੀਆ ਦੇ ਵਿੱਚ ਫਾਰਮਾਸਿਊਟੀਕਲ ਕੰਪਨੀਜ਼ ਨੇ ਜਾਂ ਹੋਰ ਨੇ, ਆਮ ਕਰਕੇ ਜੇ ਧਰਮ ਦੇ ਵਿੱਚ ਵੇਖਿਆ ਜਾਏ ਉਹ ਵੀ ਕਮਰਸ਼ੀਅਲਾਈਜ਼ ਹੋਇਆ ਹੋਇਆ ਹੈ ਸਿਸਟਮ। ਤੇ ਅਸਲ ਵਿੱਚ ਜਦੋਂ ਬੰਦੇ ਦੀ ਇੰਟੈਂਸ਼ਨ ਠੀਕ ਹੋ ਜਾਏ, ਜਿਵੇਂ ਗੁਰੂ ਸਾਹਿਬ ਜੀ ਕਹਿੰਦੇ ਨੇ ਮਨ ਮੈਲੇ ਤਾਂ ਸਭ ਕੁਝ ਮੈਲਾ। ਜੇ ਬੰਦੇ ਦਾ ਮਨ ਮੈਲਾ ਹੈ ਨਾ, ਨੀਅਤ ਸਾਫ਼ ਨਹੀਂ, ਤੇ ਫਿਰ ਭਾਵੇਂ ਬੰਦਾ ਰੱਬ ਰੱਬ ਕਹਿੰਦਾ ਹੋਵੇ, ਧਾਰਮਿਕ ਸਥਾਨ ਤੇ ਕਰਮਕਾਂਡ ਕਰਦਾ ਹੋਵੇ, ਉਹ ਵੀ ਉਹਦੇ ਜਿਹੜੇ ਇੰਟੈਂਸ਼ਨ ਬੁਰੀ ਹੋਣ ਕਰਕੇ, ਮਨ ਮੈਲਾ ਹੋਣ ਕਰਕੇ ਕੋਈ ਨਾ ਕੋਈ ਬੁਰਾ ਰਿਜ਼ਲਟ ਜਾਂ ਉਹਦੇ ਜੀਵਨ ਦੇ ਵਿੱਚ ਕੰਸੀਕੁਐਂਸਿਸ ਇਸ ਤਰ੍ਹਾਂ ਦੇ ਨਿਕਲ ਸਕਦੇ ਨੇ। ਅੱਜ ਗੁਰੂ ਸਾਹਿਬ ਜੀ ਜਿਹੜਾ ਇੱਥੇ ਜ਼ਿਕਰ ਕਰ ਰਹੇ ਨੇ ਸੁਖ ਨਾਹੀ, ਉਹਦੇ ਨਾਲ ਸੁੱਖ ਨਹੀਂ, ਜਿਹੜਾ ਐਂਟਰਟੇਨਮੈਂਟ ਪੁਆਇੰਟ ਆਫ View ਦੇ ਨਾਲ ਜੋ ਕੁਝ ਅਸੀਂ ਵੇਖ ਰਹੇ ਹਾਂ ਤੇ ਨਾਟਕ ਚੇਟਕ ਵੇਖਣ ਦੇ ਨਾਲ ਸੁੱਖ ਪੈਦਾ ਨਹੀਂ ਹੋ ਸਕਦੇ। ਸੁਖ ਨਾਹੀ ਬਹੁ ਦੇਸ਼ ਕਮਾਏ, ਬਹੁਤ ਦੇਸ਼ਾਂ ਦੇ ਵਿੱਚ ਜਾ ਕੇ ਕਮਾਈ ਕਰਨ ਦੇ ਨਾਲ ਵੀ ਬੰਦੇ ਦੀ ਜ਼ਿੰਦਗੀ 'ਚ ਸੁੱਖ ਪੈਦਾ ਨਹੀਂ ਹੋ ਸਕਦਾ। ਸਰਬ ਸੁਖਾਂ ਹਰ ਹਰ ਗੁਣ ਗਾਏ। ਧਰਮ ਜਿਹੜਾ ਹੈ, ਜਿਵੇਂ ਖਾਸ ਕਰਕੇ ਜੋ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਹੈ ਬਾਣੀ ਦੇ ਰੂਪ ਦੇ ਵਿੱਚ, ਜਦੋਂ ਬਾਣੀ ਨੂੰ ਜਾਂ ਰੱਬ ਦੇ ਗੁਣਾਂ ਨੂੰ ਆਪਣੀ ਲਾਈਫ ਦਾ ਮਿਊਜ਼ਿਕ ਕੋਈ ਬਣਾ ਲੈਂਦਾ ਹੈ, ਜਦੋਂ ਸੱਚ ਨੂੰ ਗਾਇਆ ਜਾਂਦਾ ਹੈ, ਜਦੋਂ ਮਨੁੱਖਤਾ ਦੇ ਉੱਤੇ ਸੈਕਰੀਫਾਈਸ ਜਾਂ ਸੇਵਾ ਨੂੰ ਗਾਇਆ ਜਾਂਦਾ ਹੈ, ਗੁਰੂ ਸਾਹਿਬ ਜੀ ਕਹਿੰਦੇ ਨੇ ਉਦੋਂ ਜ਼ਿੰਦਗੀ ਦੇ ਅੰਦਰ ਸਾਰੇ ਸੁੱਖ ਪੈਦਾ ਹੁੰਦੇ ਨੇ। ਦੂਸਰੇ ਬੰਦ ਦੇ ਵਿੱਚ ਹਜ਼ੂਰ ਨੇ ਜ਼ਿਕਰ ਕੀਤਾ ਹੈ ਬੰਧਨ ਮਾਤ ਪਿਤਾ ਸੁਤ ਬਨਿਤਾ। ਬੰਦੇ ਨੂੰ ਪਰਿਵਾਰਕ ਬੰਧਨ ਨੇ, ਜਿੱਥੇ ਧਨ ਦੌਲਤ ਦੇ ਵਿੱਚ ਬੰਦਾ ਫਸਿਆ ਹੋਇਆ। ਵੇਖੋ, ਗੁਰਬਾਣੀ ਦੇ ਵਿੱਚ ਨਾ ਇੱਕ ਲਾਈਫ ਦਾ ਬੜਾ ਬੈਲੈਂਸ ਗੁਰੂ ਸਾਹਿਬ ਨੇ ਦਿੱਤਾ। ਮੋਹ ਦੇ ਵਿੱਚ ਆ ਕੇ ਜੇ ਬੰਧਨਾਂ ਦੇ ਵਿੱਚ ਬੰਦਾ ਜਿਹੜਾ ਖਾਸ ਕਰਕੇ ਬਾਇਸ ਹੋਇਆ ਨਾ, ਉਦੋਂ ਗੁਰੂ ਸਾਹਿਬ ਨੇ ਪਰਿਵਾਰ ਨੂੰ ਵੀ ਬੰਧਨ ਮੰਨਿਆ। ਵੈਸੇ ਮਾਂ ਪਿਓ ਦੀ ਸੇਵਾ ਕਰਨ ਦੇ ਲਈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅੰਦਰ ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਨੇ ਵਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਮਾਂ ਪਿਓ ਪਰਹਰ ਕਰੈ ਦਾਨ, ਬੇਈਮਾਨ ਅਗਿਆਨ ਪਰਾਨੀ। ਜਿਹੜਾ ਘਰ ਦੇ ਵਿੱਚ ਮਾਂ ਪਿਓ ਦੀ ਸੇਵਾ ਨਾ ਕਰਦਾ ਹੋਵੇ ਤੇ ਧਾਰਮਿਕ ਸਥਾਨਾਂ ਦੇ ਉੱਤੇ ਕਹੇ ਵੀ ਮੈਂ ਬੜਾ ਦਾਨ ਕੀਤਾ, ਆਪਣੇ ਮਾਤਾ ਪਿਤਾ ਨੂੰ ਤੇ ਪੁੱਛੇ ਨਾ, ਤੇ ਹਜ਼ੂਰ ਕਹਿੰਦੇ ਨੇ ਉਹ ਅਸਲ ਦੇ ਵਿੱਚ ਬੇਈਮਾਨ ਬੰਦਾ, ਉਹਦਾ ਈਮਾਨ ਨਹੀਂ ਹੈ, ਉਹ ਧੋਖਾ ਕਰ ਰਿਹਾ ਘਰ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਉਹ ਰੱਬ ਨਹੀਂ ਵੇਖ ਰਿਹਾ, ਤੇ ਮਾਂ ਪਿਓ ਨੇ ਜੋ ਕੁਝ ਉਹਦੇ ਲਈ ਕੀਤਾ ਉਹ ਉਹਦਾ ਕਰਜ਼ ਨਹੀਂ ਉਤਾਰ ਰਿਹਾ। ਅਸਲ ਵਿੱਚ ਅਸੀਂ ਮਾਂ ਪਿਓ ਦਾ ਕਰਜ਼ ਨਹੀਂ ਉਤਾਰ ਸਕਦੇ ਜਿੰਨੇ ਸਾਲ ਉਹਨਾਂ ਨੇ ਸਾਨੂੰ ਪਰਵਰਿਸ਼ ਕੀਤੀ ਹੁੰਦੀ। ਇਸ ਕਰਕੇ ਗੁਰੂ ਸਾਹਿਬ ਜੀ ਇੱਥੇ ਸਾਨੂੰ ਸੇਵਾ ਕਰਨ ਲਈ ਭਾਈ ਗੁਰਦਾਸ ਜੀ ਕਹਿੰਦੇ ਨੇ ਗੁਰ ਪਰਮੇਸ਼ਰ ਸਾਰ ਨਾ ਜਾਣੀ। ਜਿਹਨੇ ਮਾਂ ਪਿਓ ਦੀ ਸੇਵਾ ਨਹੀਂ ਨਾ ਕੀਤੀ ਤੇ ਸਮਝ ਲਓ ਉਹਨੇ ਗੁਰੂ ਤੇ ਰੱਬ ਦੀ ਕੋਈ ਸਾਰ ਨਹੀਂ ਜਾਣੀ, ਉਹਦੀ ਮਹਾਨਤਾ ਨਹੀਂ ਸਮਝੀ। ਜਿਹੜਾ ਆਮ ਕਰਕੇ ਸ਼ਬਦ ਵਰਤਿਆ ਜਾਂਦਾ ਵੀ ਜਿਹੜਾ ਮਾਂ ਪਿਓ ਦਾ ਨਹੀਂ ਬਣਿਆ ਉਹ ਕਿਸੇ ਦਾ ਹੋਰ ਦਾ ਨਹੀਂ ਬਣ ਸਕਦਾ, ਆਮ ਕਰਕੇ ਇਹ ਸ਼ਬਦ ਵਰਤਿਆ ਜਾਂਦਾ। ਤੇ ਗੁਰੂ ਸਾਹਿਬ ਜੀ ਨੇ ਜਿਹੜੀ ਗੱਲ ਬਾਣੀ ਦੇ ਅੰਦਰ ਕਹੀ, ਇੱਥੇ ਇੱਕ ਬੈਲੈਂਸ ਬਣਾਉਣ ਲਈ, ਜਿਵੇਂ ਕੋਈ ਬੱਚਾ ਜਨਮ ਦਿਨ ਹੋਵੇ ਨਾ, ਅਸੀਂ ਆਮ ਹੀ ਅਰਦਾਸ ਕਰਨੇ ਆ ਗੁਰਦੁਆਰਿਆਂ ਦੇ ਵਿੱਚ, ਗੁਰੂ ਸਾਹਿਬ ਜੀ ਕਿਰਪਾ ਕਰਿਓ ਬੱਚੇ ਨੂੰ ਮਾਤਾ ਪਿਤਾ ਦਾ ਆਗਿਆਕਾਰੀ ਬਣਾਉਣਾ। ਹਾਲਾਂਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਇੱਕ ਐਗਜ਼ਾਮਪਲ ਵਿਦਵਾਨ ਦਿੰਦੇ ਨੇ ਕਿ ਜਿਹੜਾ ਸ਼ਰਵਣ ਕੁਮਾਰ ਸੀ ਨਾ, ਅਸਲ ਵਿੱਚ most obedient son of his parents, ਅਸਲ ਵਿੱਚ ਸਭ ਤੋਂ ਜ਼ਿਆਦਾ ਆਗਿਆਕਾਰੀ ਸੀ ਆਪਣੇ ਮਾਂ ਪਿਓ ਦਾ ਸ਼ਰਵਣ। ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਉਹਦਾ ਜ਼ਿਕਰ ਨਹੀਂ ਹੈ। ਜੇ ਭਗਤ ਪ੍ਰਹਲਾਦ ਦੀ ਗੱਲ ਕਰੀਏ, ਭਗਤ ਪ੍ਰਹਲਾਦ ਨੇ ਆਪਣੇ ਫਾਦਰ ਨੂੰ ਵੀ ਅਪੋਜ਼ ਕੀਤਾ, ਉਹਦੀਆਂ ਗਲਤ ਜਿਹੜੀ ਉਹਦੀ ਇੰਟੈਂਸ਼ਨ ਸੀ ਜਾਂ ਜੋ ਉਹਨੇ ਦੁਨੀਆ ਦੇ ਅੰਦਰ ਲਾਗੂ ਕਰਨਾ ਚਾਹਿਆ, ਉਹਦੇ ਹੰਕਾਰ ਦੇ ਖਿਲਾਫ ਉਹ ਖੜ੍ਹਾ ਹੋਇਆ, ਭਗਤ ਪ੍ਰਹਲਾਦ ਜੀ ਖੜ੍ਹੇ ਹੋਏ।
ਤੇ ਉਹਨਾਂ ਦੀ ਮਾਤਾ ਵੀ, ਮਾਤਾ ਉਪਦੇਸ਼ੈ ਪ੍ਰਹਲਾਦ ਪਿਆਰੇ, ਪੁੱਤਰ RAM ਨਾਮ ਛੋਡੋ ਜੀਉ ਲੇਹੁ ਉਬਾਰੇ। ਵੀ ਪੁੱਤਰ RAM ਨਾਮ ਛੱਡ ਦੇ ਤੇ ਜਿਵੇਂ ਹਰਨਾਕਸ਼ ਕਹਿੰਦਾ ਨਾ, ਉਹ ਕੰਪਰੋਮਾਈਜ਼ ਕਰ ਲੈ ਤੇ ਆਪਣੀ ਜਾਨ ਬਚਾ। ਹੁਣ ਭਗਤ ਪ੍ਰਹਲਾਦ ਜੀ ਉਹ ਆਪਣੀ ਨਾ ਮਾਂ ਦੀ ਗੱਲ ਮੰਨਦੇ ਨੇ, ਨਾ ਪਿਤਾ ਦੀ ਗੱਲ ਮੰਨਦੇ ਨੇ। ਉਹਨਾਂ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ। ਭਗਤ ਨਾਮਦੇਵ ਜੀ, ਮੁਸ ਮੁਸ ਰੋਵੈ ਨਾਮੇ ਕੀ ਮਾਈ, ਪੁੱਤਰ ਰਾਮ ਛੋਡ ਕੀ ਨਾ ਭਜੋ ਖੁਦਾਈ। ਫਿਰੋਜ਼ ਸ਼ਾਹ ਤੁਗਲਕ ਦੇ ਦਰਬਾਰ ਦੇ ਵਿੱਚ ਭਗਤ ਨਾਮਦੇਵ ਜੀ ਨੂੰ ਕਹਿੰਦੇ ਨੇ, ਜਦੋਂ ਇਹ ਗੱਲ ਕਹੀ ਗਈ ਵੀ ਤੂੰ ਰੱਬ ਰਾਮ ਰਾਮ ਛੱਡ ਕੇ ਖੁਦਾ ਖੁਦਾ ਕਹਿਣਾ ਸ਼ੁਰੂ ਕਰ, ਤੇ ਭਗਤ ਨਾਮਦੇਵ ਜੀ ਦੀ ਮਾਤਾ ਜੀ ਆ ਕੇ ਕਹਿੰਦੇ ਨੇ, ਬੇਟਾ ਆਪਣੀ ਜਾਨ ਬਚਾ ਲੈ, ਤੇ ਕਿਉਂ ਨਹੀਂ ਰੱਬ ਤੇ ਰਾਮ ਦੇ ਵਿੱਚ ਤੇ ਅੱਲਾ ਦੇ ਵਿੱਚ ਕੋਈ ਫਰਕ ਨਹੀਂ। ਪਰ ਅਸਲ ਦੇ ਵਿੱਚ ਜਿਹੜੇ ਭਗਤ ਹੁੰਦੇ ਨੇ ਨਾ, ਉਹ ਫੀਅਰਲੈਸ ਹੁੰਦੇ ਨੇ, ਉਹਨਾਂ 'ਚ ਜਿਹੜੀ ਬਰੇਵਰੀ ਹੁੰਦੀ ਹੈ, ਉਹਨਾਂ ਨੇ ਸੁਸਾਇਟੀ ਦੇ ਗਲਤ ਕੰਮਾਂ ਦੇ ਖਿਲਾਫ ਆਵਾਜ਼ ਬੁਲੰਦ ਕਰਨੀ ਹੁੰਦੀ। ਤੇ ਭਗਤ ਨਾਮਦੇਵ ਜੀ ਕਹਿੰਦੇ, ਨਾ ਹਉ ਤੇਰਾ ਪੂੰਗਰਾ ਨਾ ਤੂੰ ਮੇਰੀ ਮਾਏ, ਵੀ ਨਾ ਮੈਂ ਤੇਰਾ ਬੱਚਾ ਵਾਂ ਤੇ ਨਾ ਮਾਂ ਤੂੰ ਮੇਰੀ ਮਾਂ ਏ, ਜੇ ਮੈਨੂੰ ਧਰਮ ਤੋਂ ਅਸਲ ਦੇ ਵਿੱਚ ਡੋਲਣ ਲਈ ਆਖੇ। ਇਸੇ ਤਰ੍ਹਾਂ ਦੀਆਂ ਬੜੀਆਂ ਐਗਜ਼ਾਮਪਲਸ ਮਿਲਦੀਆਂ ਸਿੱਖ ਹਿਸਟਰੀ ਦੇ ਵਿੱਚ ਵੀ। ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਜਦੋਂ ਸੌ ਸਿੱਖ ਰੋਜ਼ ਜਿਹੜਾ ਸ਼ਹੀਦ ਕਰ ਦਿੱਤਾ ਜਾਂਦਾ, ਉੱਥੇ ਇੱਕ ਅਠਾਰਾਂ ਕੁ ਸਾਲ ਦੇ ਨੌਜਵਾਨ ਦਾ ਅਸੀਂ ਜ਼ਿਕਰ ਪੜ੍ਹਦੇ ਹਾਂ, ਜਿਹਨੂੰ ਜਲਾਦ ਸੌ ਸਿੱਖਾਂ ਦੇ ਨਾਲ ਖੜ੍ਹਾ ਕਰਕੇ ਉਹਦੇ ਗਰਦਨ ਦੇ ਉੱਤੇ ਤਲਵਾਰ ਚਲਾਉਣ ਦੇ ਲਈ ਉਹਨੇ ਤਲਵਾਰ ਜਿਹੜੀ ਲਹਿਰਾਈ। ਇੱਕ ਦਿਨ ਬਜ਼ੁਰਗ ਮਾਂ ਦੀ ਚੀਕ ਨੇ ਉਸ ਜਲਾਦ ਦਾ ਧਿਆਨ ਉਧਰ ਖਿੱਚ ਲਿਆ। ਉਹਨੇ ਕਿਹਾ, ਭਰਾਵਾ, ਮੈਂ ਬਾਦਸ਼ਾਹ ਫਰੰਗਸ਼ੀਅਰ ਕੋਲੋਂ ਆਪਣੇ ਪੁੱਤਰ ਦੀ ਰਿਹਾਈ ਦਾ ਫਰਮਾਨ ਲੈ ਆਈ ਹਾਂ ਤੇ ਮੇਰਾ ਬੇਟਾ ਸਿੱਖ ਨਹੀਂ, ਅਸਲ ਵਿੱਚ ਇਹ ਸਿੱਖਾਂ ਦੇ ਨਾਲ ਫੜਿਆ ਜ਼ਰੂਰ ਗਿਆ ਤੇ ਇਹਨੂੰ ਛੱਡ ਦਿੱਤਾ ਜਾਏ। ਉਹਦੇ ਤੇ ਲਿਖਿਆ ਹੋਇਆ ਸੀ ਵੀ ਜੇ ਇੱਕ ਵਾਰੀ ਇਹ ਕਹਿ ਦੇ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਨਹੀਂ, ਗੁਰੂ ਨਾਨਕ ਸਾਹਿਬ ਦਾ ਸਿੱਖ ਨਹੀਂ, ਤੇ ਇਹਨੂੰ ਜਿਹੜਾ ਛੱਡ ਦਿੱਤਾ ਜਾਏ। ਕਿਉਂਕਿ ਸੌ ਸਾਲ ਦੇ ਇਤਿਹਾਸ ਦੇ ਵਿੱਚ ਨਾ ਸਾਡੇ ਸਿੱਖਾਂ ਦੇ, ਸਾਡੇ ਬਜ਼ੁਰਗਾਂ ਨੇ ਆਪਣੇ ਪੁੱਤਰਾਂ ਦੇ ਕਲੇਜੇ ਮੂੰਹ ਦੇ ਵਿੱਚ ਪਵਾ ਲਏ, ਸਰੀਰ ਜਿਹੜਾ ਬੰਦ-ਬੰਦ ਕਟਵਾ ਲਿਆ, ਜਿਹੜੇ ਹਾਥੀਆਂ ਦੇ ਨਾਲ ਲਤਾੜੇ ਗਏ, ਜੋ ਖੋਪਰੀਆਂ ਲੁਹਾ ਲਈਆਂ, ਜ਼ੁਲਮ ਦੀਆਂ ਹਨੇਰੀਆਂ ਝੱਲੀਆਂ ਝੁੱਲੀਆਂ ਉਹਨਾਂ ਦੇ ਉੱਤੇ, ਪਰ ਕਿਸੇ ਨੇ ਵੀ ਗਿੜਗੜਾ ਕੇ ਹਕੂਮਤ ਕੋਲੋਂ ਮਾਫੀ ਨਹੀਂ ਮੰਗੀ। ਅੱਖਾਂ ਦੇ ਵਿੱਚ ਹੰਝੂ ਲਿਆ ਕੇ ਇਹ ਨਹੀਂ ਕਿਹਾ ਵੀ ਅਸੀਂ ਸਿੱਖੀ ਨੂੰ ਤਿਲਾਂਜਲੀ ਦਿੰਦੇ ਹਾਂ।
ਉਹਨਾਂ ਨੇ ਆਪਣੇ ਅੰਦਰ ਦੇ ਦੁੱਖ ਨੂੰ ਅੰਦਰ ਭਾਵੇਂ ਪੀ ਲਿਆ, ਸਹਿਨ ਕਰ ਲਿਆ, ਪਰ ਬਾਹਰੋਂ ਅਸਲ ਦੇ ਵਿੱਚ ਨਾ ਆਪਣੇ ਚਿਹਰੇ ਦੇ ਉੱਤੇ ਡਰ ਆਣ ਦਿੱਤਾ, ਨਾ ਅਸਲ ਵਿੱਚ ਜ਼ੁਬਾਨ ਦੇ ਨਾਲ ਕੋਈ ਗਿਲਾ ਸ਼ਿਕਵਾ ਕੀਤਾ, ਨਾ ਅੱਖਾਂ ਦੇ ਵਿੱਚ ਹੰਝੂ ਆਣ ਦਿੱਤਾ। ਉਹਦਾ ਕਾਰਨ ਇਹ ਸੀ ਵੀ ਆਉਣ ਵਾਲੀਆਂ ਨਸਲਾਂ ਨਾਲ ਜਿਹੜੀ ਸਾਡੇ ਬਜ਼ੁਰਗਾਂ ਨੇ ਸਾਡੇ ਲਈ ਜਿਹੜੇ ਪੂਰਨੇ ਪਾਏ, ਵੀ ਉਹਨਾਂ ਨੂੰ ਨਾ ਸਿਰ ਨੀਵਾਂ ਕਰਕੇ ਜਿਹੜਾ ਤੁਰਨਾ ਪਏ। ਕਹਿਣ ਦਾ ਮਤਲਬ ਇਹ ਸਾਡੇ ਬਜ਼ੁਰਗਾਂ ਦਾ ਇਤਿਹਾਸ ਹੈ। ਤੇ ਉੱਥੇ ਜਦੋਂ ਮਾਤਾ ਇਹ ਗੱਲ ਕਹਿੰਦੀ ਹੈ ਕਿ ਇਹ ਮੇਰਾ ਬੱਚਾ ਸਿੱਖ ਨਹੀਂ, ਤੇ ਉਹ ਨੌਜਵਾਨ ਬੱਚਾ ਕਹਿੰਦਾ ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਹਾਂ, ਮੈਨੂੰ ਮੇਰੇ ਵੀਰਾਂ ਦੇ ਨਾਲ ਸ਼ਹੀਦ ਕੀਤਾ ਜਾਏ, ਮੇਰੀ ਮਾਂ ਝੂਠ ਬੋਲਦੀ ਹੈ। ਕਿ ਅਸਲ ਦੇ ਵਿੱਚ ਨਾਲੇ ਕਿਹਾ ਮਾਂ ਤੁਸੀਂ ਆਪ ਹੀ ਕਿਹਾ ਸੀ ਵੀ ਸਾਨੂੰ ਗੁਰੂ ਦੇ ਬਚਨਾਂ ਤੋਂ ਕੁਰਬਾਨ ਹੋਣਾ ਚਾਹੀਦਾ। ਤੇ ਅਸਲ ਵਿੱਚ ਇਹ ਹੈ ਜਿੱਥੇ ਮਾਤਾ ਪਿਤਾ ਬੰਧਨ ਨਹੀਂ ਬਣਦੇ। ਕਹਿਣ ਦਾ ਮਤਲਬ ਸਾਡੀ ਜਿਹੜੀ ਪਹਿਲੀ ਵਫਾਦਾਰੀ ਹੈ ਨਾ ਸਾਰੀ ਦੁਨੀਆ ਦੇ ਵਿੱਚ, ਉਹ ਰੱਬ ਦੇ ਨਾਲ ਤੇ ਗੁਰੂ ਦੇ ਅਸੂਲਾਂ ਦੇ ਨਾਲ ਹੋਣੀ ਚਾਹੀਦੀ। ਜਦੋਂ ਬੰਦਾ ਗੁਰੂ ਤੇ ਰੱਬ ਦੇ ਨੂੰ ਪਿਆਰ ਕਰੇਗਾ ਨਾ, ਉਹ ਮਾਂ ਪਿਓ ਦੀ ਵੀ ਸੇਵਾ ਕਰੇਗਾ, ਆਪਣੇ ਫਰਜ਼ ਸਾਰੇ ਨਿਭਾਏਗਾ। ਪਰ ਇੱਥੇ ਅਸੀਂ ਕਹਿ ਦਿੰਦੇ ਹਾਂ ਜ਼ਰੂਰ ਜਦੋਂ ਜਨਮ ਦਿਨ ਹੋਵੇ ਵੀ ਮਾਂ ਪਿਓ ਦਾ ਆਗਿਆਕਾਰੀ ਬਣਾਉਣਾ, ਪਰ ਮੈਨੂੰ ਮਾਫ ਕਰਨਾ, ਮਾਂ ਪਿਓ ਸਮਗਲਰ ਹੋਣ ਤੇ ਉਹ ਬੱਚੇ ਨੂੰ ਵੀ ਕਹਿਣ ਵੀ ਸਾਡੇ ਕੋਲੋਂ ਟੈਕਟਿਕਸ ਸਿੱਖ ਤੇ ਇਸੇ ਤਰ੍ਹਾਂ ਪੈਸਾ ਕਮਾਈਦਾ। ਬੜੇ ਲੋਕ ਨੇ ਜਿਹੜੇ ਡਰੱਗਸ ਦਾ ਵਪਾਰ ਕਰਦੇ ਨੇ, ਆਪਣੇ ਧੀਆਂ ਪੁੱਤਰਾਂ ਨੂੰ ਵੀ ਸਿਖਾਉਣ ਦਾ ਯਤਨ ਕਰਨ। ਮਾਂ ਪਿਓ ਹੋਣ ਚੋਰ ਤੇ ਉਹ ਕਹਿਣ ਜੀ ਮੇਰੀ ਆਗਿਆ ਦਾ ਪਾਲਣ ਕਰ, ਚੋਰੀ ਕਰਕੇ ਲਿਆ। ਅਸਲ ਦੇ ਵਿੱਚ ਅਸੀਂ ਇਹ ਅਰਦਾਸ ਕਰਨੀ ਵੀ ਗੁਰੂ ਦੀ ਸਿੱਖਿਆ ਦੇ ਮੁਤਾਬਕ ਚੱਲਣ ਵਾਲਾ ਇਨਸਾਨ ਹੋਵੇ, ਕਿਉਂਕਿ ਜਿਹੜਾ ਗੁਰੂ ਤੇ ਰੱਬ ਦੇ ਮੁਤਾਬਕ ਚੱਲੇਗਾ ਨਾ, ਉਹ ਸਾਰੀ ਦੁਨੀਆ ਨਾਲ ਫੇਰ ਕਰੇਗਾ। ਤੇ ਜਿਹੜਾ ਪਰਿਵਾਰ ਦੇ ਮੋਹ ਦੇ ਵਿੱਚ ਰਹੇਗਾ, ਗਲਤ ਫੈਸਲੇ ਕਰੇਗਾ, ਉਹ ਅਸਲ ਦੇ ਵਿੱਚ ਦੁਨੀਆ ਨਾਲ ਇਨਸਾਫ ਨਹੀਂ ਕਰ ਸਕੇਗਾ। ਫਿਰ ਇੱਕ ਹੋਰ ਗੱਲ, ਕਈ ਗੱਲਾਂ ਜਿਹੜੀਆਂ ਵਾਪਰਦੀਆਂ ਨੇ, ਇੱਕ ਤਾਂ ਕਈ ਵਾਰੀ ਬੰਦਾ ਨਾ ਪਰਿਵਾਰਵਾਦੀ ਹੋ ਕੇ ਦੁਨੀਆ ਦੇ ਲਈ ਜੋ ਵਰਕ ਕਰਨਾ ਚਾਹੀਦਾ ਨਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਨਾ ਜਦੋਂ ਅਸੀਂ ਸ਼ਬਦ ਪੜ੍ਹਦੇ ਹਾਂ, ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇਰੇ। ਇੱਕ ਤੇ ਪਰਿਵਾਰ ਹੁੰਦਾ ਸਾਡੇ ਮਨ ਦਾ ਪਰਿਵਾਰ, ਜਿਹੜੀਆਂ ਸਾਡੀਆਂ ਅੱਖਾਂ ਨੇ, ਸਾਡੀ ਜ਼ੁਬਾਨ ਹੈ, ਸਾਡੇ ਕੰਨ ਨੇ, ਹੱਥ ਨੇ, ਜਿਵੇਂ ਮਨ ਡਾਇਰੈਕਸ਼ਨ ਕਰਦਾ ਉਸ ਤਰ੍ਹਾਂ ਚੱਲਦੇ ਨੇ। ਇਸ ਪਰਿਵਾਰ ਨੂੰ ਵੀ ਰੱਬ ਦੇ ਬੇੜੇ ਤੇ ਸਿਧਾਂਤਾਂ ਦੇ ਮੁਤਾਬਕ ਚਲਾਉਣਾ ਹੈ, ਵੀ ਅਸਲ ਵਿੱਚ ਗੁਰਬਾਣੀ ਰੂਪੀ ਬਹੁਤ ਦੇ ਉੱਤੇ ਸਵਾਰ ਕਰਵਾਉਣਾ।
ਦੂਸਰਾ ਜਿਹੜਾ ਸਾਡਾ ਪਰਿਵਾਰ ਹੁੰਦਾ, ਮੰਨੈ ਪਰਿਵਾਰੈ ਸਾਧਾਰ, ਜਿਹੜਾ ਘਰ ਜਿਹਦੇ 'ਚ ਮਾਤਾ ਪਿਤਾ ਹੁੰਦੇ ਨੇ। ਜਦੋਂ ਅਸੀਂ ਰੋਜ਼ਾਨਾ ਗੁਰਦੁਆਰੇ ਆਉਂਦੇ ਹਾਂ, ਅਰਦਾਸ ਕਰਨੇ ਹਾਂ, ਤੇ ਅਸੀਂ ਕਹਿੰਦੇ ਹਾਂ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਤੇ ਆਮ ਕਰਕੇ ਵਿਦਵਾਨ ਕਹਿੰਦੇ ਨੇ ਚੈਰਿਟੀ ਬਿਗਿਨਸ ਐਟ ਹੋਮ, ਵੀ ਜਿਹੜੀ ਘਰ ਤੋਂ ਸ਼ੁਰੂ ਹੁੰਦੀ ਗੱਲ, ਤੇ ਅਸਲ ਵਿੱਚ ਉਹ ਪਿਆਰੇ ਸਾਡੇ ਘਰ ਦੇ ਰੂਪ ਦੇ ਵਿੱਚ ਹੀ ਹੁੰਦੇ ਨੇ। ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਨੀ ਵੀ ਸਾਡਾ ਪਰਿਵਾਰ ਵੀ ਆਪ, ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੈ। ਤੀਸਰਾ ਸਾਡਾ ਪਰਿਵਾਰ ਹੁੰਦਾ ਅਸੀਂ ਪੰਥ ਲਈ, ਜਦੋਂ ਅਸੀਂ ਕਹਿੰਦੇ ਹਾਂ ਵੀ ਗੁਰੂ ਗੋਬਿੰਦ ਸਿੰਘ ਜੀ ਪਿਤਾ ਨੇ, ਮਾਤਾ ਸਾਹਿਬ ਕੌਰ ਨੇ, ਤੇ ਅਸੀਂ ਪੰਥ ਲਈ ਵੀ ਆਪਣਾ ਕੰਟਰੀਬਿਊਸ਼ਨ ਦੇਣਾ ਹੁੰਦਾ, ਤੀਸਰਾ ਪਰਿਵਾਰ। ਚੌਥਾ ਸਾਡਾ ਜਿਹੜਾ ਪਰਿਵਾਰ ਹੁੰਦਾ ਉਹ ਸਾਰਾ ਸੰਸਾਰ ਹੈ। ਜਿਵੇਂ ਏਕ ਪਿਤਾ ਏਕਸ ਕੇ ਹਮ ਬਾਰਕ, ਉਹਦੇ ਵਿੱਚ ਕੋਈ ਜਾਤ ਪਾਤ ਨਹੀਂ, ਕੋਈ ਮਜ਼ਹਬ ਦਾ, ਕਿਧਰੇ ਵੀ ਹੋਵੇ ਬੰਦਾ, ਗੋਰਾ ਕਾਲਾ, ਸਾਰਿਆਂ ਦੇ ਵਿਤਕਰਿਆਂ ਤੋਂ ਬਿਨਾਂ ਇਕੁਅਲ ਸਾਰਿਆਂ ਨੂੰ ਟਰੀਟ ਕਰਨਾ ਤੇ ਸਾਰਿਆਂ ਦੀ ਰਿਸਪੈਕਟ ਕਰਨੀ ਤੇ ਮਨੁੱਖਤਾ ਦੀ ਭਲਾਈ ਦੇ ਲਈ ਜਿਹੜਾ ਕੰਟਰੀਬਿਊਸ਼ਨ ਕਰਨਾ। ਜਿਵੇਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਉਹਨਾਂ ਲੋਕਾਂ ਦੇ ਬਲੀਫਸ ਦੇ ਲਈ ਜਿਹੜੇ ਲੋਕਾਂ ਦੇ ਨਾਲ ਗੁਰੂ ਸਾਹਿਬ ਜੀ ਦੀ ਆਈਡੀਓਲੋਜੀ ਨਹੀਂ ਮਿਲਦੀ, ਪਰ ਉਹਨਾਂ ਦੇ ਉੱਤੇ ਜ਼ੁਲਮ ਹੋ ਰਿਹਾ ਹਿਊਮਨ ਰਾਈਟਸ ਦੇ ਲਈ, ਉਹ ਉਹਨਾਂ ਦਾ ਸੰਸਾਰਵਾਦੀ, ਸੰਸਾਰ ਨੂੰ ਆਪਣਾ ਪਰਿਵਾਰ ਮੰਨ ਕੇ ਦਿੱਤੀ ਹੋਈ ਸ਼ਹਾਦਤ ਹੈ ਵੀ ਜਿੱਥੇ ਵੀ ਜ਼ੁਲਮ ਹੋ ਰਿਹਾ। ਇਸ ਕਰਕੇ ਜਦੋਂ ਗੁਰੂ ਸਾਹਿਬ ਜੀ ਬਾਣੀ 'ਚ ਗੱਲ ਕਰਦੇ ਨੇ ਨਾ, ਤੁਸੀਂ ਵੇਖੋ ਧੰਨ ਗੁਰੂ ਨਾਨਕ ਸਾਹਿਬ, ਕਈ ਵਾਰੀ ਅੱਜ ਕੁਝ ਪ੍ਰਚਾਰਕ ਇਸ ਤਰ੍ਹਾਂ ਵੀ ਕਹਿੰਦੇ ਨੇ, ਵਿਆਖਿਆ ਕਰਦੇ ਨੇ ਵੀ ਜਿਨ੍ਹਾਂ ਨੇ ਘਰ ਦੇ ਵਿੱਚ ਮਾਤਾ ਪਿਤਾ ਦੀ ਸੇਵਾ ਕਰ ਲਈ ਨਾ, ਸਮਝ ਲਓ ਉਹਨਾਂ ਨੇ ਰੱਬ ਦੀ ਭਗਤੀ ਕਰ ਲਈ, ਸਾਰੀ ਜਿਹੜੀ ਆਪਣਾ ਫਰਜ਼ ਨਿਭਾ ਲਿਆ। ਅਸਲ ਦੇ ਵਿੱਚ ਸਾਡਾ ਮਾਂ ਪਿਓ ਤੇ ਪਰਿਵਾਰ ਲਈ ਇੱਕ ਜਿਹੜਾ ਲਾਈਫ ਦੀ ਐਨਰਜੀ ਦਾ ਪੋਰਸ਼ਨ ਹੋਣਾ ਚਾਹੀਦਾ, ਆਪਣੇ ਫਰਜ਼ ਸਾਨੂੰ ਨਿਭਾਉਣੇ ਚਾਹੀਦੇ ਨੇ। ਪਰ ਮੈਂ ਕਈ ਵਾਰੀ ਐਗਜ਼ਾਮਪਲ ਦਿੰਦਾ ਹੁੰਨਾ, ਆਮ ਕਰਕੇ ਤੁਸੀਂ ਵੇਖ ਲਓ ਗੁਰੂ ਨਾਨਕ ਸਾਹਿਬ ਆਪਣੇ ਮਾਤਾ ਪਿਤਾ ਦੇ ਇਕਲੌਤੇ ਪੁੱਤਰ ਸਨ। ਭੈਣ ਜੀ ਦਾ ਤੇ ਵਿਆਹ ਹੋ ਚੁੱਕਾ ਸੀ ਉਦੋਂ, ਆਨੰਦ ਕਾਰਜ ਹੋ ਚੁੱਕਾ ਸੀ, ਤੇ ਉਹਨਾਂ ਨੇ ਜਦੋਂ ਆਪਣੀ ਯਾਤਰਾਵਾਂ ਆਰੰਭੀਆਂ ਨੇ, ਜਿਹੜੀਆਂ ਉਦਾਸੀਆਂ ਖਾਸ ਕਰਕੇ ਅਠੱਤੀ ਸਾਲ ਦੀ ਉਮਰ ਹੈ ਤੇ ਮਾਤਾ ਪਿਤਾ ਦੀ ਵੀਹ ਸਾਲ ਵੱਧ ਹੋਏਗੀ, ਤੇ ਜੇ ਉਹ ਇਕੱਲੇ ਪਰਿਵਾਰਵਾਦੀ ਹੋ ਕੇ ਰਹਿੰਦੇ ਤੇ ਸਿੱਖੀਜ਼ਮ ਜਿੰਨਾ ਸੈਪਰੇਟ ਹੋਇਆ ਜਾਂ ਫੈਲਿਆ ਓਨਾ ਫੈਲ ਨਹੀਂ ਸੀ ਸਕਦਾ। ਉਹਨਾਂ ਨੇ ਆਪਣੇ ਪਰਿਵਾਰ ਤੋਂ ਬਾਹਰ ਨਿਕਲ ਕੇ ਅੱਠ ਅੱਠ ਸਾਲ ਜਿਹੜਾ ਜ਼ਿੰਦਗੀ ਦੇ ਕੁਝ ਸਾਲ ਪਰਿਵਾਰ ਨੂੰ ਵੀ ਦਿੱਤੇ। ਇਸ ਤਰ੍ਹਾਂ ਮਹਾਤਮਾ ਬੁੱਧ ਜੀ ਦਾ ਜੀਵਨ ਲੈ ਲਓ।
ਇੱਥੋਂ ਤੱਕ ਵੀ ਵੱਡੇ ਵੱਡੇ law maker, scientist, philosopher, social reformist, ਜਿਨ੍ਹਾਂ ਜਿਨ੍ਹਾਂ ਨੇ ਵੀ ਕੰਮ ਕੀਤਾ ਨਾ ਸੁਸਾਇਟੀ ਲਈ, ਉਹਨਾਂ ਨੇ ਪਰਿਵਾਰ ਤੋਂ ਅੱਗੇ ਵੱਧ ਕੇ ਸਾਰੀ ਦੁਨੀਆ ਲਈ ਕੰਮ ਕੀਤਾ। ਤੇ ਇਸ ਕਰਕੇ ਗੁਰੂ ਸਾਹਿਬ ਜੀ ਨੇ ਬਾਣੀ ਦੇ ਅੰਦਰ ਇਹ ਜ਼ਿਕਰ ਕੀਤਾ ਵੀ ਕਈ ਵਾਰੀ ਬੰਦਾ ਖਾਸ ਕਰਕੇ ਛੋਟੀ ਜਿਹੀ ਦੀਵਾਰ ਬਣਾ ਲੈਂਦੀ। ਦਾਵਾ ਕਾਹੂ ਕੋ ਨਹੀਂ ਬੜ ਦੇਸ਼ ਬੜ ਰਾਜ। ਜਿਹੜਾ ਭਗਤਾਂ ਦਾ ਜਿਹੜਾ ਰਾਜ ਹੁੰਦਾ ਨਾ, ਉਹ ਸਾਰੀ ਦੁਨੀਆ ਦੇ ਉੱਤੇ ਹੀ ਅਸਲ ਦੇ ਵਿੱਚ ਉਹਨਾਂ ਨੇ ਉਹਨਾਂ ਲਈ ਕੰਟਰੀਬਿਊਸ਼ਨ ਕਰਨਾ ਹੁੰਦਾ। ਇਸ ਕਰਕੇ ਗੁਰੂ ਸਾਹਿਬ ਅੱਜ ਦੇ ਸ਼ਬਦ ਦੇ ਅੰਦਰ ਜ਼ਿਕਰ ਕਰ ਰਹੇ ਨੇ, ਮਾਤਾ ਪਿਤਾ ਵੀ ਬੰਧਨ ਬਣ ਸਕਦੇ ਨੇ। ਜਦੋਂ ਬੰਦਾ ਹੱਦ ਤੋਂ ਜ਼ਿਆਦਾ ਮੋਹ ਦੇ ਵਿੱਚ, ਕਈਆਂ ਨੂੰ ਤੇ ਇਹ ਹੁੰਦਾ ਵੀ ਜੇ ਮੰਨ ਲਓ ਮਾਤਾ ਪਿਤਾ ਦੇ ਵਿੱਚੋਂ ਕੋਈ ਚੜ੍ਹਾਈ ਕਰ ਗਿਆ, ਲਾਅ ਆਫ ਨੇਚਰ ਨੂੰ ਇਗਨੋਰ ਕਰਕੇ ਬੰਦੇ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਨੇ, ਕਈ ਕਿਸਮ ਦੀਆਂ ਮਾਨਸਿਕ ਬਿਮਾਰੀਆਂ ਲਾ ਲੈਂਦੇ ਨੇ। ਇਸ ਕਰਕੇ ਦੁਨੀਆ ਦੇ ਅੰਦਰ ਸੇਵਾ ਕਰਨੀ, ਪ੍ਰੇਮ ਕਰਨਾ, ਆਪਣੇ ਪਰਿਵਾਰ ਦੇ ਵਿੱਚ ਸਾਰੇ ਫਰਜ਼ ਨਿਭਾਣੇ ਨੇ, ਪਰ ਇਹ ਗੱਲ ਯਾਦ ਰੱਖਣੀ, ਇਹ ਸਦਾ ਪਰਿਵਾਰ, ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਇਹ ਕੁਟੰਬ ਤੂੰ ਜੇ ਦੇਖਦਾ ਚੱਲੇ ਨਹੀਂ ਤੇਰੇ ਨਾਲੇ, ਸਾਥ ਤੇਰਾ ਚੱਲੇ ਨਹੀਂ ਤਿਸ ਨਾਲ ਕਿਉਂ ਚਿਤ ਲਾਈਐ। ਇਹ ਜਿਹੜਾ ਇੱਕ ਸਪੇਸ ਦੇ ਕੇ ਜਿਹੜਾ ਰੱਖਣਾ ਤੇ ਰਿਐਲਿਟੀ ਆਫ ਲਾਈਫ ਨੂੰ, ਰਿਐਲਿਟੀ ਆਫ ਵਰਲਡ ਨੂੰ, ਰਿਐਲਿਟੀ ਆਫ ਮਦਰ ਨੇਚਰ ਦੇ ਜਿਹੜੇ ਲਾਜ਼ ਨੇ, ਉਹਨਾਂ ਨੂੰ ਅਸਲ ਦੇ ਵਿੱਚ ਅਸੀਂ ਮਨ ਦੇ ਅੰਦਰ ਰੱਖਣਾ ਹੈ। ਇਸ ਕਰਕੇ ਗੁਰੂ ਸਾਹਿਬ ਜੀ ਕਹਿ ਰਹੇ ਨੇ, ਅੱਜ ਦੇ ਸ਼ਬਦ ਦੇ ਅੰਦਰ ਬਖਸ਼ਿਸ਼ ਕਰ ਰਹੇ ਨੇ, ਸੁਤ ਬਨਤਾ ਮਤਲਬ ਪੁੱਤਰ ਵੀ, ਕਈ ਵਾਰੀ ਪੁੱਤਰਾਂ ਦੇ ਮੋਹ ਕਰਕੇ ਵੀ, ਤੁਸੀਂ ਵੇਖੋ ਸਾਡੇ ਕਿੰਨੇ ਲੀਡਰ ਨੇ ਆਪਣੇ ਪੁੱਤਰ ਨੂੰ ਗੱਦੀ ਤੇ ਬਿਠਾਉਣ ਲਈ ਕੌਮ ਨਾਲ ਕਿੰਨੀਆਂ ਗੱਦਾਰੀਆਂ ਕੀਤੀਆਂ। ਬੰਦਾ ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ ਕਰਦਾ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਕੀ ਸਾਰੇ ਗੁਰੂ ਸਾਹਿਬਾਨ ਨੇ ਜਿੱਥੇ ਪੁੱਤਰ ਯੋਗ ਨਹੀਂ ਸੀ, ਪੁੱਤਰਾਂ ਨੂੰ ਗੁਰਤਾ ਗੱਦੀ ਨਹੀਂ ਬਖਸ਼ਿਸ਼ ਕੀਤੀ। ਪੁੱਤਰੀ ਕੌਲ ਨਾ ਪਾਲਿਓ ਕਰ ਪੀਰੋ ਕੰਨ ਮੁਰਟੀਐ, ਦਿਲ ਖੋਟੇ ਆਕੀ ਫਿਰਨ ਬਨ ਭਾਰ ਉਚਾਈਆਂ ਛਟੀਐ। ਵੀ ਜੇ ਦਿਲ ਦੇ ਖੋਟੇ ਹੋ ਗਏ ਨੇ, ਆਕੀ ਹੋ ਗਏ ਨੇ, ਉੱਚੇ ਤੇ ਬੜੇ ਸਨ ਵੀ ਗੁਰੂ ਸਾਹਿਬ ਦੀ ਔਲਾਦ ਹੈ, ਪਰ ਜਿਵੇਂ ਬੰਦਾ ਉੱਚਾ ਚੜ੍ਹੇ ਉਹਨੂੰ ਜਿਹੜਾ ਭਾਰ ਬੰਨ੍ਹ ਕੇ ਪੱਥਰ ਨਾਲ ਬੰਨ੍ਹ ਕੇ ਸੁੱਟ ਦਿੱਤਾ ਜਾਏ, ਉਹਦੇ ਪੱਲੇ ਕੱਖ ਨਹੀਂ ਰਹਿੰਦਾ। ਸੇਮ ਇਸੇ ਤਰ੍ਹਾਂ ਜਦੋਂ ਬੰਦਾ ਕਿਸੇ ਉੱਚੇ ਸਟੇਟਸ ਤੇ ਹੋਵੇ, ਸਮਾਜ ਦੇ ਵਿੱਚ ਉਹਨੂੰ ਦਰਜਾ ਮਿਲਿਆ ਹੋਵੇ, ਉਸ ਤੋਂ ਬਾਅਦ ਜਦੋਂ ਉਹ ਨੈਪੋਟਿਜ਼ਮ ਕਰਦਾ, ਪਰਿਵਾਰਵਾਦ ਕਰਦਾ ਜਾਂ ਮੋਹ 'ਚ ਫੈਸਲਾ ਕਰਦਾ, ਉਦੋਂ ਦੁਨੀਆ ਦੇ ਅੰਦਰ ਸਭ ਤੋਂ ਜ਼ਿਆਦਾ ਡਿਜ਼ਾਸਟਰ ਵਾਪਰਦਾ ਹੈ। ਇਸ ਕਰਕੇ ਇਹਨਾਂ ਦੇਸ਼ਾਂ 'ਚ, ਕੰਟਰੀਜ਼ ਦੇ ਵਿੱਚ ਜਿਨ੍ਹਾਂ 'ਚ ਰਹਿੰਦੇ ਆ ਨਾ, ਮੈਂ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਹੁੰਦਾ, ਯੂਰਪ 'ਚ ਬੜੇ ਲੋਕ ਨੇ, ਇੰਡਸਟਰੀਅਲਿਸਟ ਨੇ, ਕਹਿੰਦੇ ਨੇ ਆਪਣੇ ਕਈ ਵਾਰੀ ਆਪਣੇ ਮੈਨੇਜਰ ਨੂੰ ਆਪਣੇ ਧੀਆਂ ਪੁੱਤਰਾਂ ਨਾਲੋਂ ਜ਼ਿਆਦਾ ਉਹ ਜਿਹੜੇ ਸ਼ੇਅਰ ਦੇ ਦਿੰਦੇ ਨੇ। ਉਹ ਕਹਿੰਦੇ ਨੇ ਅਸਲ ਦੇ ਵਿੱਚ ਜਿਹੜਾ ਮੇਰੀ ਇੰਡਸਟਰੀ ਲਈ ਚਾਰ ਪੰਜ ਸੌ ਪਰਿਵਾਰਾਂ ਨੇ ਕੰਮ ਕੀਤਾ, ਜੇ ਮੈਂ ਪੁੱਤਰ ਦੇ ਮੋਹ ਦੇ ਵਿੱਚ ਆ ਕੇ ਗਲਤ ਨਲਾਇਕ ਬੰਦੇ ਨੂੰ ਜਿਹੜਾ ਓਨਰ ਬਣਾ ਦਿੱਤਾ, ਉਹਨੇ ਆਪ ਤੇ ਡੁੱਬਣਾ ਹੀ ਡੁੱਬਣਾ, ਦੂਜਿਆਂ ਦਾ ਵੀ ਜੀਵਨ। ਇਹਨਾਂ ਦੇਸ਼ਾਂ ਦੇ ਵਿੱਚ ਜਿਹੜਾ ਖਾਸ ਕਰਕੇ ਵੈਸਟ ਨੇ ਸਿਸਟਮ ਉਸਾਰਿਆ ਨਾ, ਇੱਥੇ ਤੁਸੀਂ ਵੇਖੋ ਕਿਸੇ ਵੀ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਐਜੂਕੇਸ਼ਨ ਦੇ ਸਿਸਟਮ ਕਿਧਰੇ ਨੌਕਰੀ ਲੈਣੀ, ਉਹ ਇਹ ਨਹੀਂ ਕਹਿੰਦੇ ਵੀ ਤੁਸੀਂ ਕਿਹੜੇ ਰਿਲੀਜਨ ਨਾਲ ਸੰਬੰਧਿਤ ਹੋ, ਤੁਹਾਡਾ ਰੰਗ ਕਿਹੜਾ ਹੈ, ਜਿਹੜਾ ਸਰਕਾਰਾਂ ਨੇ ਲਾਅ ਬਣਾਇਆ। ਤੇ ਅਸਲ ਵਿੱਚ ਤੁਸੀਂ ਐਥਨੀਸਿਟੀ ਜਿਹੜੀ ਤੁਹਾਡੀ ਕੀ ਹੈ, ਉਹ ਕਹਿੰਦੇ ਨੇ ਸਕਿੱਲ ਹੈ ਤੁਹਾਡੇ ਕੋਲ, ਸਰਬੱਤ ਦਾ ਭਲਾ ਕਰ ਸਕਦੇ ਹੋ, ਆਪਣਾ ਕੰਮ ਕਰੋ। ਇੱਥੇ ਸਾਰਿਆਂ ਨੂੰ ਇਕੁਅਲ ਟਰੀਟ ਕੀਤਾ ਜਾਂਦਾ ਹੈ। ਉੱਥੇ ਗੁਰੂ ਸਾਹਿਬ ਲੈ ਕੇ ਆਉਣਾ ਚਾਹੁੰਦੇ ਨੇ ਨੈਪੋਟਿਜ਼ਮ ਤੋਂ ਉੱਚਾ, ਕਰੋਨਿਜ਼ਮ ਤੋਂ ਉੱਚਾ, ਫੇਵਰਿਟਿਜ਼ਮ ਤੋਂ ਉੱਚਾ ਉੱਠ ਕੇ ਗੁਰੂ ਸਾਹਿਬ ਜੀ ਕਹਿੰਦੇ ਨੇ ਪਰਿਵਾਰਵਾਦ ਨਹੀਂ ਹੋਣਾ ਚਾਹੀਦਾ, ਇਹ ਵੀ ਬੰਧਨ ਹੈ। ਗੁਰੂ ਸਾਹਿਬ ਜੀ ਕਿਰਪਾ ਕਰਨ, ਜੇ ਸੁੱਖ ਦੁਨੀਆ ਦੇ ਅੰਦਰ, ਅੱਜ ਦਾ ਜਿਹੜਾ ਸ਼ਬਦ ਹੈ ਨਾ, ਉਹ ਕਹਿ ਰਿਹਾ ਵੀ ਜੇ ਸੁੱਖ ਪੈਦਾ ਕਰਨਾ ਹੈ ਤੇ ਪਰਿਵਾਰਵਾਦ ਤੋਂ ਤੇ ਸਾਰੀਆਂ ਵਿਤਕਰਿਆਂ ਤੋਂ ਉੱਚਾ ਉੱਠਣਾ ਪਏਗਾ ਔਰ ਸਾਰੇ ਸਮਾਜ ਨੂੰ ਉੱਠਣਾ ਪਏਗਾ। ਜਿੱਥੇ ਬੰਦਾ ਕਿਸੇ ਦੇ ਨਾਲ ਇੱਕ ਨਾਲ ਫੇਵਰ ਕਰ ਰਿਹਾ, ਦੂਜੇ ਨਾਲ ਧੱਕਾ ਕਰ ਰਿਹਾ ਨਾ, ਉੱਥੇ ਸਮਾਜ ਸੁਖੀ ਨਹੀਂ ਹੋਏਗਾ। ਇਸ ਕਰਕੇ ਸਾਨੂੰ ਇੱਥੋਂ ਤੱਕ ਵੀ ਮਜ਼ਹਬਾਂ ਦੀ ਜੇ ਵਿਤਕਰਿਆਂ ਦੇ ਵਿੱਚੋਂ ਵੀ ਬਾਹਰ ਆਉਣਾ ਪਏਗਾ, ਨੈਸ਼ਨਲਿਜ਼ਮ ਦੇ ਵਿੱਚੋਂ ਵੀ ਬਾਹਰ ਆਉਣਾ ਪਏਗਾ। ਸਾਨੂੰ ਇਹ ਸਮਝਣਾ ਪਏਗਾ ਵੀ ਜਿਹੜਾ ਸਿਧਾਂਤਾਂ ਤੇ ਬੇਸ ਜਿਹੜੀ ਸਾਡੀ ਲਾਈਫ ਹੋਵੇ। ਗੁਰੂ ਸਾਹਿਬ ਜੀ ਕਿਰਪਾ ਕਰਨ, ਇਹ ਸ਼ਬਦ ਦੀ ਬੜੀ ਗੰਭੀਰਤਾ ਹੈ ਵੀ ਸੁੱਖ ਕਿਹੜਾ ਕਿਹੜਾ ਲਾਈਫ ਦਾ ਏਰੀਆ ਹੈ ਵੀ ਜਿੱਥੇ ਜਿੱਥੇ ਕੰਮ ਕਰਕੇ ਸਾਡੀ ਜ਼ਿੰਦਗੀ 'ਚ ਪਰਮਾਨੈਂਟ ਔਰ ਧਰਤੀ ਨੂੰ ਬੇਗਮਪੁਰਾ ਬਣਾਇਆ ਜਾ ਸਕਦਾ, ਜਿੱਥੇ ਕੋਈ ਗਮ ਨਾ ਹੋਵੇ, ਕਿਸੇ ਲਈ ਗਮ ਨਾ ਹੋਵੇ। ਗੁਰੂ ਸਾਹਿਬ ਜੀ ਕਿਰਪਾ ਕਰ।